ਪੰਜਾਬ ਅਤੇ ਯੂਪੀ ਦੀਆਂ ਨਾਬਾਲਗ ਲੜਕੀਆਂ ਨੂੰ ਬਹਿਲਾ ਫੁਸਲਾ ਕੇ ਉਹਨਾਂ ਨੂੰ ਅਗਵਾ ਕਰਨ ਵਾਲੇ ਸ਼ਾਤਿਰ ਆਰੋਪੀ ਨੂੰ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਨਾਬਾਲਗ ਲੜਕੀਆਂ ਨੂੰ ਬਰਾਮਦ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਲੰਧਰ ਅਤੇ ਕਪੂਰਥਲਾ ਪੁਲਿਸ ਨੇ ਸਾਂਝੇ ਆਪਰੇਸ਼ਨ ਦੌਰਾਨ ਜਿੱਥੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ, ਉੱਥੇ ਹੀ ਜਲੰਧਰ ਵਿਖੇ ਹੋਈ ਪੱਤਰਕਾਰ ਵਾਰਤਾ ਦੌਰਾਨ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਗ੍ਰਿਫਤਾਰ ਦੋਸ਼ੀ ਨਾਬਾਲਗ ਲੜਕੀ ਨੂੰ ਪਹਿਲਾਂ ਬਹਿਲਾ ਫੁਸਲਾ ਕੇ ਕੁਝ ਖਿਲਾ ਪਿਲਾ ਦਿੰਦਾ ਸੀ ਤੇ ਫਿਰ ਬਾਅਦ ਵਿੱਚ ਬੇਹੋਸ਼ ਕਰਕੇ ਕਿਸੇ ਦੂਸਰੀ ਜਗ੍ਹਾ ਜਾਂ ਸ਼ਹਿਰ ਵਿੱਚ ਲੈ ਜਾਂਦਾ ਸੀ ਤੇ ਉਹਨਾਂ ਨਾਲ ਮਾਰਕੁੱਟ ਕਰਕੇ ਉਹਨਾਂ ਨਾਲ ਸਰੀਰਕ ਸੰਬੰਧ ਬਣਾਉਣ ਉਪਰੰਤ ਲੋਕਾਂ ਲਈ ਕੰਮ ਕਰਵਾਉਂਦਾ ਸੀ। ਪੁਲਿਸ ਅਧਿਕਾਰੀਆਂ ਮੁਤਾਬਕ ਲੜਕੀਆਂ ਦੀ ਪਹਿਚਾਣ ਨਾ ਹੋਵੇ, ਇਸ ਲਈ ਦੋਸ਼ੀ ਉਹਨਾਂ ਦੇ ਵਾਲ ਵੀ ਕੱਟ ਦਿੰਦਾ ਸੀ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਦੋਸ਼ੀ ਦੀ ਪਹਿਚਾਣ ਰਜੇਸ਼ ਪੰਡਿਤ ਦੇ ਰੂਪ ਵਜੋਂ ਹੋਈ ਹੈ। ਉਹਨਾਂ ਖੁਲਾਸਾ ਕੀਤਾ ਕਿ ਦੋਸ਼ੀ ਨੇ ਵੱਖ-ਵੱਖ ਇਲਾਕਿਆਂ ਵਿੱਚੋਂ ਨਾਬਾਲਗ ਬੱਚਿਆਂ ਨੂੰ ਅਗਵਾ ਕੀਤਾ ਸੀ, ਜਿਸ ਦੇ ਤਹਿਤ ਰਾਮਾ ਮੰਡੀ ਵਿਖੇ ਥਾਣਾ ਨੰਬਰ 8 ਦੇ ਇਲਾਕੇ ਵਿੱਚ ਨਾਬਾਲਗ ਲੜਕੀਆਂ ਨੂੰ ਅਗਵਾ ਕਰਨ ਦੇ ਮਾਮਲੇ ਵਿੱਚ ਸ਼ਿਕਾਇਤ ਵੀ ਦਰਜ ਕੀਤੀ ਗਈ ਸੀ, ਜਿਸ ਤੋਂ ਬਾਅਦ ਹੀ ਅਗਵਾ ਹੋਈ ਬੱਚੀ ਦੇ ਮਾਪਿਆਂ ਦੀ ਮਦਦ ਨਾਲ ਪੁਲਿਸ ਨੇ ਦੋਸ਼ੀ ਨੂੰ ਕਾਬੂ ਕੀਤਾ ਸੀ।
ਦੇਖੋ ਜੀ, ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਸਾਹਿਬ ਜੀ ਦੀ ਨਿਗਰਾਨੀ ਹੇਠ ਤੇ ਸਾਡੇ ਮਾਨਯੋਗ ADCP city 1 ਜੀ ਦੇ ਦਿਸ਼ਾ ਨਿਰਦੇਸ਼ਾਂ ਅਕੋਰਡਿੰਗ ਸਾਡੀ ਕਨਸਟੈਂਟ ਮੁਹਿੰਮ ਚੱਲ ਰਹੀ ਹੈ ਮਾੜੇ ਅਨਸਰਾਂ ਦੇ ਖਿਲਾਫ। ਉਹਦੇ ਤਹਿਤ ਜਿਹੜਾ ਵੈ ਸਾਡੇ ਇੱਕ ਧਿਆਨ 'ਚ ਬੰਦਾ ਆਇਆ ਸੀਗਾ, ਜਿਹੜਾ ਕਿ ਇੱਕ ਰੈਕੇਟ ਆਪਰੇਟ ਕਰ ਰਿਹਾ ਸੀਗਾ ਬੱਚਿਆਂ ਨੂੰ ਬਹਿਲਾ ਫੁਸਲਾ ਕੇ ਤੇ ਉਹਨਾਂ ਨੂੰ ਆਪਣੇ ਕਾਬੂ ਵਿੱਚ ਕਰਨ ਦਾ। ਸਾਨੂੰ 20 ਫਰਵਰੀ ਨੂੰ ਇੱਕ ਇਨਫੋਰਮੇਸ਼ਨ ਆਈ ਕਿ ਰਾਜੇਸ਼ ਪਾਂਡੇ ਨਾਮ ਦਾ ਇੱਕ ਬੰਦਾ, ਜਿਹੜਾ ਉੱਤਰ ਪ੍ਰਦੇਸ਼ ਨੂੰ ਬਿਲੋਂਗ ਕਰਦਾ ਵਾ, ਉਹ ਇੱਕ ਵਿਹੜੇ ਦੇ ਵਿੱਚ ਰਹਿੰਦਾ ਸੀਗਾ। ਉਹ ਵਿਹੜੇ ਦੇ ਵਿੱਚ ਇੱਕ ਹੋਰ ਬੱਚੀ, ਜਿਹੜੀ 9 ਸਾਲ ਦੀ ਉਹਦੀ ਉਮਰ ਸੀਗੀ, ਉਹਨੂੰ ਉਹ ਬਹਿਲਾ ਫੁਸਲਾ ਕੇ ਜਿਹੜਾ ਵਾ ਕਿਧਰੇ ਲੈ ਗਿਆ ਵਾ। ਅਸੀਂ ਤੁਰੰਤ ਪ੍ਰਭਾਵ ਤੇ ਜਿਹੜਾ ਵਾ ਉਹਦੀ FIR ਦਰਜ ਕਰਕੇ ਦੋਸ਼ੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ, ਬਟ ਉਹ ਵਿਹੜਾ ਛੱਡ ਕੇ ਜਾ ਚੁੱਕਾ ਸੀਗਾ ਤੇ ਲੋਕਲ ਭਾਲ ਤੋਂ ਸਾਨੂੰ ਪਤਾ ਲੱਗਿਆ ਕਿ ਉਹ ਇੱਥੇ ਹੁਣ ਨਹੀਂ ਰਹਿੰਦਾ। ਉਹ ਬੰਦਾ ਉਸ ਤੋਂ ਬਾਅਦ ਇੱਦਾਂ ਹੀ ਕੰਟੀਨਿਊ ਕਰਦਾ ਰਿਹਾ ਤੇ ਉਹਨੇ ਦੋ ਬੱਚੀਆਂ ਨੂੰ ਹੋਰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਤੇ ਉਹ ਜਾ ਕੇ ਕਪੂਰਥਲੇ ਦੇ ਵਿੱਚ ਵਸ ਗਿਆ। ਤੇ ਸਾਨੂੰ ਇਹ ਦੱਸਦੇ ਹੋਏ ਖੁਸ਼ੀ ਵੀ ਹੈ ਤੇ ਐਟ the same time ਅਸੀਂ ਉਹ ਬੱਚੀਆਂ ਦਾ ਗਮ ਵੀ ਦੇਖ ਰਹੇ ਹਾਂ ਕਿ ਸਾਡੀ SHO division number 8 ਦੀ ਟੀਮ ਨੇ ਬੜੀ ਹੀ ਮੁਸ਼ਤੈਦੀ ਦੇ ਨਾਲ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਕਰਦੇ ਹੋਏ, ਕਪੂਰਥਲਾ ਪੁਲਿਸ ਦੇ ਨਾਲ ਮਿਲਦੇ ਹੋਏ ਫਾਈਨਲੀ ਜਿਹੜਾ ਵੈ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਵੈ ਤੇ ਤਿੰਨੋਂ ਹੀ ਬੱਚੀਆਂ ਜਿਹੜੀਆਂ ਉਹ ਬਹਿਲਾ ਫੁਸਲਾ ਕੇ ਲੈ ਗਿਆ ਸੀਗਾ, ਉਹਦੇ ਤੋਂ ਰਿਕਵਰ ਕਰ ਲਿੱਤੀਆਂ ਗਈਆਂ ਨੇ। ਤੇ ਇਹਦੇ ਤੇ ਜਿਹੜਾ ਵੈ ਬੱਚੀਆਂ ਦਾ ਮੈਡੀਕਲ ਕਰਵਾ ਕੇ ਤੇ ਦੋਸ਼ੀ ਨੂੰ ਜਿਹੜਾ ਵੈ ਗ੍ਰਿਫਤਾਰ ਕਰ ਲਿਆ ਗਿਆ ਵੈ। ਇਹਦੇ ਤੇ ਮੁਕੱਦਮਾ ਰਾਮਾ ਮੰਡੀ ਦੇ ਵਿੱਚ ਵੀ ਦਰਜ ਹੈ ਤੇ ਇਹਦੀ ਉਹਦੇ ਵਿੱਚ ਵੀ ਜਿਹੜੀ ਹੈ ਗ੍ਰਿਫਤਾਰੀ ਪਾਈ ਜਾਏਗੀ।
टोटल अभी तक कितनी लड़कियों को इसे बहला फुसला के ले जाता है और ये कैसे बहलाता फुसलाता था, क्या करता क्या था वहां ले जाकर?
ਸੋ ਇਹ ਟੋਟਲ ਹੁਣ ਤੱਕ ਜੀ ਤਿੰਨ ਲੜਕੀਆਂ ਨੂੰ ਜਿਹੜਾ ਵਾ ਬਹਿਲਾ ਫੁਸਲਾ ਕੇ ਲੈ ਗਿਆ ਸੀਗਾ। ਇੱਕ ਤਾਂ ਇਹਦੀ ਆਪਣੀ ਹੀ ਭਤੀਜੀ ਸੀਗੀ, ਜਿਹਨੂੰ ਇਹ ਯੂਪੀ ਤੋਂ ਹੀ ਜਿਹੜਾ ਵਾ ਲੈ ਕੇ ਆਇਆ ਸੀਗਾ। ਦੂਜੀ, ਜਿੱਦਾਂ ਕਿ ਮੈਂ ਦੱਸਿਆ, ਡਿਵੀਜ਼ਨ ਨੰਬਰ 8 ਦੇ ਏਰੀਏ ਦੇ ਵਿੱਚ ਇੱਕ ਵਿਹੜਾ ਵਾ, ਉੱਥੋਂ ਦੀ ਲੜਕੀ ਸੀਗੀ ਤੇ ਤੀਜੀ ਲੜਕੀ ਆਪਣੇ ਰਾਮਾ ਮੰਡੀ ਦੀ ਸੀਗੀ। ਇਹ ਕੀ ਕਰਦਾ ਸੀਗਾ ਉਹਨਾਂ ਨੂੰ, ਜਿੱਦਾਂ ਕਿ ਇਹ ਨਾਰਮਲ ਘਰਾਂ ਤੋਂ ਬੱਚੀਆਂ ਆਉਂਦੀਆਂ ਨੇ, ਇਹਨਾਂ ਨੂੰ ਕਹਿੰਦਾ ਸੀਗਾ ਕਿ ਮੈਂ ਤੁਹਾਨੂੰ ਆਈਸਕ੍ਰੀਮ ਖਿਲਾਊਂਗਾ, ਮੈਂ ਤੁਹਾਨੂੰ ਟਿੱਕੀ ਖਿਲਾਊਂਗਾ, ਮੈਂ ਤੁਹਾਨੂੰ ਸਮੋਸੇ ਖਿਲਾਊਂਗਾ, ਤੇ ਇਹ ਮੋਸਟ ਲਾਈਕਲੀ ਉਹ ਸਮਾਨ ਦੇ ਵਿੱਚ ਕੁਝ ਮਿਲਾ ਕੇ ਜਿਹੜਾ ਬੱਚੀਆਂ ਨੂੰ ਦੇ ਦਿੰਦਾ ਸੀ। ਜੋ ਬੱਚੀਆਂ ਨੇ ਵੀ ਇਹ ਦੱਸਿਆ ਹੈ ਕਿ ਉਹ ਖਾਣ ਤੋਂ ਬਾਅਦ ਉਹਨਾਂ ਨੂੰ ਹੋਸ਼ ਨਹੀਂ ਸੀ ਰਹਿੰਦੀ ਤੇ ਉਸ ਤੋਂ ਬਾਅਦ ਇਹ ਉਹਨਾਂ ਤੋਂ ਜਿਹੜਾ ਵਾ ਗਲਤ ਕੰਮ ਵੀ ਕਰਵਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਨਾਲ ਰੱਖਦਾ ਸੀ।
दुष्कर्म भी करता था?
ਉਹ ਵੀ ਗੱਲ ਸਾਡੇ ਸਾਹਮਣੇ ਆਈ ਹੈ ਜੀ। ਬੱਚੀਆਂ ਦਾ ਮੈਡੀਕਲ ਵੀ ਕਰਾਇਆ ਗਿਆ, ਉਹਦੇ ਵਿੱਚ ਵੀ ਆਈ ਹੈ, ਜਿਹਦੇ ਕਰਕੇ ਅਸੀਂ ਇਹਦੇ ਵਿੱਚ ਪੋਕਸੋ ਐਕਟ ਤੇ ਜਿਹੜਾ ਅਦਰ ਬੋਡੀਲੀ ਆਫੈਂਸਿਸ ਨੇ ਜਿਹੜੇ BNS ਦੇ ਵਿੱਚ ਰੈਲੇਵੈਂਟ ਸੈਕਸ਼ਨ ਐਡ ਕੀਤੇ।
और इसमें ऐसा क्या है कि ये एक सनकी है कि ये जानबूझ के ऐसा करता था? क्या इसका मोटिव क्या था?
ਜੀ, ਉਹ ਮੋਟਿਵ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਏਗਾ ਕਿ ਇੱਦਾਂ ਕਿਉਂ ਕਰ ਰਿਹਾ ਸੀਗਾ, ਬਟ ਮੁੱਢਲੇ ਤੌਰ ਤੇ ਇਹੀ ਲੱਗਦਾ ਹੈ ਕਿ ਇਹ ਸ਼ਾਇਦ ਜਿਹੜੇ ਥੋੜ੍ਹੇ ਜਿਹੇ ਦਿਮਾਗੀ ਤੌਰ ਤੋਂ ਉੱਦਾਂ ਦੇ ਬੰਦੇ ਹੁੰਦੇ ਆ, ਉਹੀ ਇੱਦਾਂ ਦੀ ਚੀਜ਼ਾਂ ਨੂੰ ਅੰਜਾਮ ਦੇ ਸਕਦੇ ਆ ਤੇ ਬਾਕੀ ਤਫਤੀਸ਼ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਏਗੀ।
ये देखने में तो ये भी है कि ये लड़कियों के बाल तक काट देता था, बाल भी उनके काट दिए। मेरे पारिवारिक सदस्यों से बात हुई तो उन्होंने कहा ये इस लड़कियों के बाल तक काट दिए इसने और इसे मारता पीटता भी था इनको और गलत काम भी करता था और काम करवाता भी था लोगों के।
ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਏਗਾ ਜੀ। ਮੁੱਢਲੇ ਤੌਰ ਤੇ ਜਾਣਕਾਰੀਆਂ ਜਿਹੜੀਆਂ ਆ ਰਹੀਆਂ, ਉਹੀ ਹੈ ਕਿ ਲੜਕੀਆਂ ਤੋਂ ਇਹ ਕੰਮ ਕਰਵਾਉਂਦਾ ਸੀਗਾ, ਉਹਨਾਂ ਤੋਂ ਘਰ ਦੇ ਕੰਮ, ਸਫਾਈ, ਬਾਕੀ ਸਾਰੀਆਂ ਚੀਜ਼ਾਂ ਕਰਵਾਉਂਦਾ ਸੀਗਾ ਤੇ ਉਹਨਾਂ ਨਾਲ ਫਿਜ਼ੀਕਲ ਅਸੌਲਟ ਤੇ ਸੈਕਸ਼ੂਅਲ ਅਸੌਲਟ ਵੀ ਕਰਦਾ ਸੀ।
नहीं, लड़कियों के तो बाल काटते थे, मारपीट भी करता
ਬਿਲਕੁਲ।
ਖੁਦ ਕੀ ਕਰਦਾ? ਖੁਦ ਕੀ ਕਰਦਾ ਸੀ ਕੰਮ? ਕੀ ਕਰਦਾ?
ਖੁਦ ਇਹ ਲੇਬਰ ਜੌਬ ਹੀ ਕਰਦਾ ਜੀ। ਇੱਥੇ ਜਦੋਂ ਜਲੰਧਰ ਸੀਗਾ, ਉੱਥੇ ਕਿਤੇ ਪਸ਼ੂਆਂ ਦੇ ਲੱਗਿਆ ਹੋਇਆ ਸੀਗਾ ਤੇ ਇਹ ਕਨਸਟੈਂਟਲੀ ਔਨ ਮੂਵ ਤੇ ਸੀਗਾ ਜੀ, ਕਿਤੇ ਇੱਕ ਟਿਕਾਣੇ ਤੇ ਨਹੀਂ ਬੈਠਦਾ ਸੀਗਾ। ਜਿੱਥੇ ਵੀ ਨਵਾਂ ਜਾਂਦਾ ਸੀ, ਉੱਥੇ ਕੋਈ ਦਿਹਾੜੀ ਦਾ ਕੰਮ ਲੱਭ ਲੈਂਦਾ ਸੀ।
पर 2 महीने लग गए इस मामले को सॉल्व करते हुए, इतना समय कैसे लग गया? क्योंकि हमारे उसके लड़की के पिता से बात हुई, वो कह रहे 12 फरवरी की उनकी लड़की जो ले गया था और कल परसों ही मिली है।
ਜਿੱਦਾਂ ਤੁਹਾਨੂੰ ਮੈਂ ਦੱਸਿਆ ਜੀ, ਇਹ ਬੰਦਾ ਕਨਸਟੈਂਟਲੀ ਔਨ ਮੂਵ ਸੀਗਾ। ਇਹ ਬੰਦਾ ਇੱਕ ਜਗ੍ਹਾ ਤੇ ਆਪਣੀ ਵਾਰਦਾਤ ਕਰਕੇ, ਜਿੱਦਾਂ ਕਿ ਇਹ ਬੰਦਾ ਓਰੀਜਨਲੀ ਯੂਪੀ ਦਾ ਹੈ, ਤਾਂ ਇਹ ਇੱਕ ਲੜਕੀ ਯੂਪੀ ਤੋਂ ਲੈ ਕੇ ਆਇਆ ਤੇ ਉਹ ਲੜਕੀ ਜਿਹੜੀ ਆ ਉਹਨੇ ਇੱਥੇ ਜਲੰਧਰ ਆ ਕੇ ਰੱਖੀ ਹੋਈ ਸੀਗੀ। ਫਿਰ ਇਹ ਇੱਕ ਇੱਥੇ ਵਾਰਦਾਤ ਕਰਕੇ ਜਿਹੜਾ ਵਾ ਥੋੜ੍ਹੇ ਦਿਨਾਂ ਵਾਸਤੇ ਰਾਮਾ ਮੰਡੀ ਦੇ ਵਿੱਚ ਇੱਕ ਕਮਰਾ ਲੈ ਕੇ ਜਿਹੜਾ ਵਾ ਗਾਇਬ ਹੋ ਗਿਆ। ਉੱਥੇ ਵੀ ਬਹੁਤ ਥੋੜ੍ਹੇ ਟਾਈਮ ਲਈ ਇਹ ਰਿਹਾ। ਕੋਈ ਇਹ ਸੈੱਲਫੋਨ ਨਹੀਂ ਆਪਰੇਟ ਕਰਦਾ, ਕੋਈ ਇਹਦੀ ਕਿਸੇ ਨਾਲ ਇਹਦੀ ਜਾਣ ਪਛਾਣ ਨਹੀਂ, ਕੋਈ ਇਹਦੀ ਰਿਸ਼ਤੇਦਾਰੀ ਨਹੀਂ।
ਤੇ ਇਹ ਉਸ ਤੋਂ ਬਾਅਦ ਥੋੜੇ ਦਿਨ ਉੱਥੇ ਰਹਿ ਕੇ ਫਿਰ ਇਹ ਕਪੂਰਥਲੇ ਚਲਾ ਗਿਆ, ਤਾਂ ਇਹਨੂੰ ਟਰੈਕ ਕਰਨ ਦੇ ਵਿੱਚ ਮੁਸ਼ਕਲਾਂ ਸੀਗੀਆਂ, ਬਟ ਫਿਰ ਵੀ ਸਾਡੀ ਟੀਮ ਕਨਸਟੈਂਟਲੀ ਜਿਹੜੀ ਹੈ ਕੈਮਰਾਜ਼ ਦੇਖਦੀ ਰਹੀ। ਅਸੀਂ ਰਾਮਾ ਮੰਡੀ ਦੇ ਟੀਮ ਨਾਲ ਮਿਲ ਕੇ ਇੱਕ ਇੱਕ ਦਿਨ ਦੇ ਵਿੱਚ 40 40, 50 50 ਕਿਲੋਮੀਟਰ ਦੀ ਕੈਮਰਾ ਦੀ ਬੈਕ ਟਰੈਕਿੰਗ ਕੀਤੀ ਤੇ ਉਹਨਾਂ ਨੂੰ ਫੋਲੋ ਕਰਦੇ ਕਰਦੇ, ਉਹ ਟ੍ਰੇਲ ਨੂੰ ਬੈਕਵਰਡ ਲਿਜਾਂਦੇ ਲਿਜਾਂਦੇ ਅਸੀਂ ਫਾਈਨਲੀ ਇਹਨੂੰ ਨੈਬ ਕਰਨ 'ਚ ਕਾਮਯਾਬ ਹੋਏ।
ਜਿਵੇਂ ਤੁਸੀਂ ਕਿਹਾ ਕਿ ਕੁੜੀ ਨੂੰ ਪਹਿਲਾਂ ਲੈ ਕੇ ਆਇਆ ਯੂਪੀ ਤੋਂ, ਫਿਰ ਤਿੰਨੋਂ ਕੁੜੀਆਂ ਨੂੰ ਨਾਲ ਰੱਖਿਆ ਹੋਇਆ ਸੀ ਜਾਂ ਛੱਡ ਦਿੰਦਾ ਸੀ ਜਾਂ ਕਿਤੇ ਲੁਕਾ ਦਿੰਦਾ ਸੀ?
ਜਦੋਂ ਇਹ ਰਿਕਵਰ ਅਰੈਸਟ ਹੋਇਆ ਵਾ, ਉਦੋਂ ਤਿੰਨੋਂ ਕੁੜੀਆਂ ਦੇ ਨਾਲ ਸੀ।
अच्छा, ये बता दीजिए, कपूरथला में कौन सी जगह से इसे बरामद किया गया लड़कियों को और इसे कहाँ से पकड़ा गया?
ਇਹ ਕਪੂਰਥਲਾ ਸਿਟੀ ਪੁਲਿਸ ਸਟੇਸ਼ਨ ਵਾਲਿਆਂ ਨੇ ਸਾਨੂੰ ਅਸਿਸਟ ਕੀਤਾ ਜੀ ਉਹਦੇ ਵਿੱਚ।
मतलब कपूरथला जलंधर पुलिस का joint
Joint operation, inter district cooperation ਰਿਹਾ। ਉਹਨਾਂ ਨੇ ਫਿਰ ਸਾਡੀ ਵੀ ਇੰਟੀਮੇਸ਼ਨ ਸਾਰੇ ਕੰਟਰੋਲ ਰੂਮਸ ਨੂੰ, ਸਾਰੇ ਪੁਲਿਸ ਸਟੇਸ਼ਨਸ ਨੂੰ ਅਸੀਂ ਇਹਦੀ ਇਨਫੋਰਮੇਸ਼ਨ ਦਿੱਤੀ ਹੋਈ ਸੀ ਤੇ ਜਿੱਦਾਂ ਹੀ ਉਹਨਾਂ ਦੇ ਧਿਆਨ 'ਚ ਇਹ ਮਸਲਾ ਆਇਆ ਤੇ ਉਹਨਾਂ ਨੇ ਇਮੀਡੀਏਟਲੀ ਸਾਡੇ ਨਾਲ ਰਾਬਤਾ ਕੀਤਾ ਤੇ ਅਸੀਂ ਇੱਕ ਜੁਆਇੰਟ ਆਪਰੇਸ਼ਨ ਸਿਟੀ ਪੁਲਿਸ ਸਟੇਸ਼ਨ ਕਪੂਰਥਲਾ ਦੇ ਏਰੀਆ 'ਚ।
मतलब गांव से पकड़ा या सिटी से ही?
ਉਧਰ ਅਗਵਾ ਹੋਈ ਪੀੜਤ ਬੱਚੀ ਦੇ ਪਿਤਾ ਨੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ।
क्या नाम है जी आपका?
दिलीप पासवान सर।
क्या हुआ था दिलीप जी, आपकी बेटियों को कौन ले गया था और कैसे पता चल पाया?
सर, हम उस दिन हम काम पे चले गए थे, मेरे घरवाली घर में ही थे। उसके बाद वो हमारे घरवाली वो तकरीबन 11 बजे आए, तो 11 बजे आए, बच्चे को समोसा भी तो दो था, उसे लेके आए थे, खिलाए थे, पिलाए थे। उसके बाद मेरे घरवाली को पूछा तो घरवाली मना कर दिया, बच्चे भी को मना कर दिया कि नहीं जाना है। हमारे घरवाली बाथरूम गए नहाने के लिए। उसके बाद वो मेरे लड़की को कुछ खिला के 11:45 में लेके चले गए थे।
कितनी लड़कियां हैं?
मेरी तीन लड़की है सर।
कितनी लड़कियों को लेके?
एक हमारी लड़की थी सर, एक उसके साथ में एक लड़की और थी सर।
अच्छा, तो ये कितने पहले की घटना है, कितने दिन?
ये 12 फरवरी की घटना है सर।
तो कैसे फिर पता चला इसका आरोपी का कि कैसे ये बच्चियों को लेके गया, क्या करवाया इसने वहाँ पे?
सर, ये लेके गया है यहाँ से, हम लोग 2 महीने से ढूंढ रहे थे, हम लोग को कुछ पता नहीं लगा। उसके बाद 6 अप्रैल को एकता नगर से एक लड़की, पायल नाम की लड़की को लेके उठा के लेके चला गया। वहाँ से उसकी लड़की का 13 साल प्लस था सर। उसके बाद हमसे उसको भी ढूंढने की कोशिश की, बहुत कोशिश की, उसका फादर भी बहुत कोशिश किया ढूंढने के लिए, पेपर में, अखबार में, न्यूज में, हर जगह डलवाए थे सर। उसके बाद हम लोग परेशान हो गए, 15-16 दिन ढूंढते रहे सर, कुछ पता नहीं लगा। उसके बाद सर, लड़की पायल नाम की लड़की है, उसने खुद फोन किया अपने पापा को।
अच्छा, तो वो पायल क्या वो भी प्रवासी है या फिर?
वो प्रवासी है वो भी सर।
अच्छा, तो ये लड़कियों से करवाता क्या था वहाँ पे?
सर, हमको तो ये नहीं पता, बच्चे बोल रहे थे कभी जिम्मेदार के खेत में काम कराता था, कभी मारता था, कभी वहाँ ले जाता, 10 दिन के बाद वहाँ, कभी चेंज करता रहता था सर।
तो इसका पता कैसे चल पाया आपको?
ऐसे पता सर, हमको तो पता नहीं चला। उसका पायल नाम के लड़की जो फ़ोन किया था, उस तभी हमको पता चला सर। तो
उसके बाद पुलिस के साथ फिर टाई अप किया गया?
पुलिस के, हाँ सर, पुलिस वाले ने हम लोग को फिर फ़ोन किया तो फिर हम लोग थाने में आए सर।
पहले शिकायत दर्ज करवाई थी आप?
हम शिकायत दर्ज करवाए थे सर।
तो फिर पुलिस ने कब पकड़ा इस आरोपी को?
इस आरोपी को संडे वाले दिन में पकड़ा था सर।
तो कितनी लड़कियां बरामद हुई इसमें?
तीन लड़की बरामद हुई सर।